ਜੀ ਸਰ, ਸਾਹਮਣੇ ਸਾਹਮਣੇ ਜੀ।
ਸਭ ਤੋਂ ਪਹਿਲਾਂ ਤੇ ਮੈਂ ਅੱਜ ਦੇ ਸਮਾਗਮ ਨੂੰ ਸਾਡੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਜ਼ਿੰਮੇਵਾਰੀ ਲਾਈ ਹੈ। ਮੈਂ ਆਏ ਹੋਏ ਸਾਰੇ ਮੈਂਬਰਾਂ ਦਾ, ਵੀਜ਼ਾ ਸਾਹਿਬ ਦਾ, ਸਭ ਦਾ ਬਹੁਤ ਬਹੁਤ ਧੰਨਵਾਦ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ, ਅਹ ਸਾਡੇ ਬੱਬੂ ਵਿਗ ਜੀ, ਜਿਨ੍ਹਾਂ ਨੂੰ ਬਟਾਲਾ ਕਲੱਬ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਨਾਲ ਜਸਪਾਲ ਚੌਹਾਨ ਜੀ, ਨਾਲ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਸਾਰੀ ਅਹ, ਵੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ। ਸਾਡੀ ਇੱਕੋ ਇੱਕ ਅਹ, ਕੋਸ਼ਿਸ਼ ਹੈ ਵੀ ਜਿਹੜਾ ਬਟਾਲੇ ਨੂੰ ਪਛੜਿਆ ਬਟਾਲਾ ਕਿਹਾ ਜਾਂਦਾ ਸੀ, ਉਹਨੂੰ ਮੁੜ ਤੋਂ ਲੀਹਾਂ ਤੇ ਲੈ ਕੇ ਆਈਏ। ਸੋ ਮੈਂ ਅਹ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਆਸ ਕਰਦਾ ਵੀ ਇਹ ਬਟਾਲਾ ਜਿਹੜਾ, ਇਹਨੂੰ ਆਪਾਂ ਤਰੱਕੀ ਤੇ ਲੈ ਕੇ ਜਾਵਾਂਗੇ। ਇਹ ਜਿਹੜਾ ਬਟਾਲਾ ਕਲੱਬ ਹੈ, ਇਹਨੂੰ ਵਧੀਆ ਸੁਰਖੀਆਂ 'ਚ ਲੈ ਕੇ ਇਹਨੂੰ ਵਧੀਆ ਢੰਗ ਨਾਲ ਇਹਦਾ ਜਿਹੜੀ ਜ਼ਿੰਮੇਵਾਰੀ ਨਾਲ ਇਹ ਕੰਮ ਕਰਨਗੇ, ਤਾਂ ਜੋ ਕਿ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਵੀ ਜਿਹੜੀ ਪ੍ਰਸ਼ੰਸਾ ਦਾ ਵੀ, ਜੇ ਕੰਮ ਵਧੀਆ ਕਰਨਗੇ ਤੇ ਲੋਕ ਪ੍ਰਸ਼ੰਸਾ ਦਾ ਵੀ ਇਹਨਾਂ ਨੂੰ, ਮੈਂ ਕਹਿ ਸਕਦਾ, ਜਦੋਂ ਚੰਗੇ ਕੰਮਾਂ ਦੀ ਪ੍ਰਸ਼ੰਸਾ ਵੀ ਹੁੰਦੀ ਹੈ। ਸਾਡੀ ਸੋਚ ਇਹੋ ਹੀ ਹੈ ਵੀ ਰਾਤ ਦਿਨ ਮਿਹਨਤ ਕਰਕੇ ਇਹਨੂੰ ਇਹਦੀ ਨੁਹਾਰ ਬਦਲਣ, ਤਾਂ ਜੋ ਕਿ ਲੋਕ ਖੁਸ਼ ਹੋਣ।
ਅੱਜ ਬਟਾਲਾ ਕਲੱਬ ਦੇ ਮੁਤਲਕ ਐਮਐਲਏ ਸਾਹਿਬ ਨੇ ਇੱਕ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਸਾਰੇ ਬਟਾਲਾ ਕਲੱਬ ਮੈਂਬਰਸ ਤੇ ਸ਼ਹਿਰ ਦੇ ਹੋਰ ਵੀ ਸੰਸਥਾਵਾਂ ਦੇ ਲੋਕ ਵੀ ਆਏ, ਜਿਨ੍ਹਾਂ ਨੇ ਸਰਬਸੰਮਤੀ ਨਾਲ ਅੱਜ ਬਟਾਲਾ ਕਲੱਬ ਦਾ ਭਾਰ ਐਜ਼ ਏ ਜਨਰਲ ਸੈਕਟਰੀ ਮੈਨੂੰ ਅਪਾਇੰਟ ਕੀਤਾ। ਮੈਂ ਤਹਿ ਦਿਲੋਂ ਆਪ- ਆਪਣੀ ਜ਼ਿੰਮੇਵਾਰੀ ਪੂਰੀ ਨਿਭਾਵਾਂਗਾ। ਮੇਰੇ ਨਾਲ ਮੇਰੀ ਟੀਮ, ਚੌਹਾਨ ਸਾਹਿਬ, ਹਰਵੰਸ ਭਾਜੀ, ਮਾਈ ਸਾਹਿਬ, ਪੁਨੀਤ ਬਾਂਸਲ ਤੇ ਹੋਰ ਬਾਕੀ ਟੀਮ, ਸਾਰੇ ਅਸੀਂ ਮਿਲ ਕੇ ਕੰਮ ਕਰਾਂਗੇ, ਜਿਸ 'ਚ ਅਸੀਂ ਬਟਾਲਾ ਕਲੱਬ ਦੀ ਬਿਹਤਰੀ ਵਾਸਤੇ ਕੰਮ ਕਰਾਂਗੇ, ਜਿਹਦੇ ਨਾਲ ਸ਼ਹਿਰ ਵਾਲਿਆਂ ਨੂੰ, ਜਿਹੜੇ ਮੈਂਬਰਸ ਨੇ, ਉਹਨਾਂ ਨੂੰ ਮਾਣ ਮਹਿਸੂਸ ਹੋਵੇ ਕਿ ਅਸੀਂ ਬਟਾਲਾ ਕਲੱਬ ਦੇ ਮੈਂਬਰ। ਮੈਂ ਬੜਾ ਧੰਨਵਾਦ ਕਰਦਾ ਸਾਰਿਆਂ ਦਾ, ਐਮਐਲਏ ਸਾਹਿਬ ਦਾ ਤੇ ਆਪਣੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਮੇਰਾ ਨਾਮ ਪ੍ਰਪੋਜ਼ ਕੀਤਾ ਹੈ, ਤੇ ਮੈਂ ਤਹਿ ਦਿਲੋਂ ਇਹਨਾਂ ਦਾ ਰਿਣੀ ਰਹਾਂਗਾ ਤੇ ਮੈਂ ਆਪਣੀ ਇਹਨਾਂ ਦੀ ਆਸ਼ਾਵਾਂ ਨੂੰ ਪੂਰਾ ਕਰਾਂਗਾ।
ਦੇਖੋ, ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ ਕਿ ਕਾਫੀ ਦੇਰ ਬਾਅਦ ਇਹ ਕਲੱਬ ਦੇ ਜਿਹੜੇ ਵਿਕਾਸ ਦੇ ਕੰਮ ਜਿਹੜੇ ਰੁਕੇ ਹੋਏ ਸਨ, ਉਸ ਨੂੰ ਗਤੀ ਦੇਣ ਵਾਸਤੇ ਐਮਐਲਏ ਸਾਹਿਬ ਦਾ ਉਪਰਾਲਾ ਬਹੁਤ ਹੀ ਅੱਛਾ ਉਪਰਾਲਾ ਸੀ। ਅੱਜ ਬਟਾਲਾ ਕਲੱਬ ਦੇ ਤਮਾਮ ਮੈਂਬਰ ਜਿਹੜੇ ਸਨ, ਸੀਨੀਅਰ ਮੈਂਬਰ, ਬਹੁਤ ਬਹੁਤ ਪੁਰਾਣੇ ਮੈਂਬਰ, ਉਹਨਾਂ ਦੀ ਮੌਜੂਦਗੀ ਦੇ ਵਿੱਚ ਔਰ ਐਸਡੀਐਮ ਸਾਹਿਬ ਤੋਂ ਅਪੁਆਇੰਟ ਕੀਤੇ ਹੋਏ ਤਹਿਸੀਲਦਾਰ ਜਤਿੰਦਰ ਸਿੰਘ ਜੀ ਦੀ ਮੌਜੂਦਗੀ, ਐਮਐਲਏ ਸਾਹਿਬ ਦੀ ਮੌਜੂਦਗੀ ਦੇ ਵਿੱਚ ਸਰਬ ਸੰਮਤੀ ਦੇ ਨਾਲ ਸਭ ਮੈਂਬਰਾਂ ਨੇ ਹੱਥ ਖੜੇ ਕਰਕੇ ਰਜੀਵ ਵਿਗ ਜੀ ਦੇ ਤੇ ਵਿਸ਼ਵਾਸ ਜਤਾਇਆ ਔਰ ਇਹ ਬਹੁਤ ਹੀ ਇੱਕ ਬਟਾਲਾ ਕਲੱਬ ਵਾਸਤੇ ਸ਼ੁਭ ਸੰਕੇਤ ਹੈ ਕਿ ਇੱਕ ਐਸੀ ਸ਼ਖਸੀਅਤ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਜਿਹੜੇ ਆਲਰੇਡੀ ਪਹਿਲੇ ਹੀ ਬਹੁਤ ਸੰਸਥਾਵਾਂ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨ ਹੈ, ਉਹਦੇ ਮੈਂਬਰ ਉਹਦੇ ਉਹਨਾਂ ਦੇ ਵਿੱਚ ਕੰਮ ਸਰਗਰਮੀ ਨਾਲ ਕਰ ਰਹੇ ਨੇ ਔਰ ਇਹ ਬਟਾਲਾ ਕਲੱਬ ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਔਰ ਮੈਂ ਆਸ ਕਰਨਾ ਕਿ ਇਹ ਬਹੁਤ ਹੀ ਅੱਛੀ ਇਹਦੀ ਨੁਹਾਰ ਬਦਲਣ ਵਾਲੇ ਵਾਸਤੇ ਜਲਦੀ ਤੋਂ ਜਲਦੀ ਇਹ ਆਪਣੇ ਕੋਸ਼ਿਸ਼ ਕਰਨਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਟਾਲਾ ਕਲੱਬ ਦਾ ਇੱਕ ਨਵਾਂ ਰੰਗ ਰੂਪ ਦੇਖਣ ਨੂੰ ਮਿਲੇਗਾ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਕਿ ਇੱਕ ਯੋਗ ਇਨਸਾਨ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ।
ਜੀ, ਅੱਜ ਜੋ ਬਟਾਲਾ ਦੇ ਵਿੱਚ ਬਟਾਲਾ ਕਲੱਬ ਦੀ ਚੋਣ ਹੋਈ ਹੈ ਸਰਬਸੰਮਤੀ ਦੇ ਨਾਲ, ਉਸ ਦੇ ਅਹ, ਜਨਰਲ ਸੈਕਟਰੀ ਸ਼੍ਰੀ ਰਜੀਵ ਵਿਰਕ ਜੀ ਚੁਣੇ ਗਏ ਨੇ।
ਉਹ
ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਰਹਿੰਦੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਹੈ ਇਹ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਆ, ਔਰ ਉਹਨੇ ਮੱਦੇਨਜ਼ਰ ਰੱਖਦੇ ਹੋਏ ਐਮਐਲਏ ਦੇ ਆਸ਼ੀਰਵਾਦ ਦੇ ਨਾਲ, ਚੌਹਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਹ, ਸਾਰੇ ਮੈਂਬਰਾਂ ਦੇ ਵਿੱਚ ਜਿਹੜੇ ਸੀਨੀਅਰ ਮੈਂਬਰ ਸੀ ਬਟਾਲਾ ਕਲੱਬ ਦੇ ਔਰ ਡਿਫਰੈਂਟ ਕਲੱਬ ਤੋਂ ਜਿਹੜੇ ਬੰਦੇ ਆਏ ਹੋਏ ਸੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਦਾ ਸਰਬਸੰਮਤੀ ਦੇ ਨਾਲ ਨਾਮ ਪ੍ਰਪੋਜ਼ ਹੋਇਆ ਰਜੀਵ ਵਿਰਕ ਜੀ ਦਾ।
ਆਜੋ ਆਜੋ ਡਾਕਟਰ ਸਾਹਿਬ, ਇਹਨਾਂ ਦੀ ਲਵੋ ਬਾਈਟ।
ਔਰ ਸਾਰੇ ਹਾਊਸ ਨੇ, ਸਾਰੀਆਂ ਕਲੱਬ ਨੇ, ਸਾਰੇ ਜੋ ਵੀ ਉੱਥੇ ਜੈਂਟਲਮੈਨ ਆਏ ਹੋਏ ਸੀ, ਉਹਨਾਂ ਨੇ ਪੁਰਜ਼ੋਰ ਉਸ ਚੀਜ਼ ਦਾ ਆਪਣੇ ਸਮਰਥਨ ਕੀਤਾ ਵੀ ਇਹਨਾਂ ਦੇ ਨਾਲ ਜਿਹੜਾ ਚੁਣਿਆ ਗਿਆ, ਬਿਲਕੁਲ ਸਹੀ ਚੁਣਿਆ ਗਿਆ।
ਕਲੱਬ ਮੈਂਬਰ।
ਮੈਂ ਇਹਨਾਂ ਨੂੰ ਆਪਣੇ ਵੱਲੋਂ ਔਰ ਆਪਣੀ ਕਲੱਬ ਵੱਲੋਂ ਵਧਾਈ ਦਿੰਦਾ। ਮੈਨੂੰ ਇਹਨਾਂ ਨੇ ਆਪਣੀ ਟੀਮ ਵਿੱਚ ਐਜ਼ ਸੈਕਟਰੀ ਲਿੱਤਾ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਸ ਤਰ੍ਹਾਂ ਦਾ ਵੀ ਹੋਏਗਾ, ਇਸ ਕਲੱਬ ਦੀ ਨੁਹਾਰ ਬਦਲਣ ਵਾਸਤੇ ਜੋ ਵੀ ਕੰਮ ਕਰਨਾ ਪਏਗਾ, ਅਸੀਂ ਇਹਨਾਂ ਦੇ ਨਾਲ ਹਾਂ ਔਰ ਬਹੁਤ ਬਹੁਤ ਧੰਨਵਾਦ।
ਮੈਂ ਪੁਨੀਤ ਬਾਂਸਲ ਐਜ਼ ਏ ਰਜੀਵ ਵਿਰਕ ਜੀ ਦਾ ਔਰ ਆਪਣੇ ਐਮਐਲਏ ਸਾਹਿਬ ਸ਼ੈਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਅ, ਸਰਬਸੰਮਤੀ ਦੇ ਨਾਲ ਆਪਾਂ ਨੂੰ ਰਜੀਵ ਵਿਰਕ ਜੀ ਨੂੰ ਐਜ਼ ਏ ਜਨਰਲ ਸੈਕਟਰੀ ਬਣਾਇਆ ਹੈ ਔਰ ਆਪਣੇ ਜ- ਬਟਾਲਾ ਕਲੱਬ ਦਾ ਔਰ ਵਾਈਸ ਪ੍ਰੈਜ਼ੀਡੈਂਟ ਆਪਣੇ ਅ, ਯਸ਼ਪਾਲ ਚੌਹਾਨ ਜੀ ਨੂੰ ਔਰ ਸੈਕਟਰੀ ਜੋ ਹਰਵੰਤ ਮਹਾਜਨ ਜੀ ਨੂੰ ਬਣਾਇਆ ਹੈ ਔਰ ਮੈਨੂੰ ਉਹਨਾਂ ਨੇ ਇੱਕ ਫਾਈਨੈਂਸ਼ੀਅਲ ਸੈਕਟਰੀ ਦਾ ਅਹੁਦਾ ਦਿੱਤਾ ਹੈ ਔਰ ਇਸ ਅਹੁਦੇ ਦੀ ਜ਼ਿੰਮੇਵਾਰੀ ਨੂੰ ਮੈਂ ਬਖੂਬੀ ਨਿਭਾਵਾਂਗਾ ਔਰ ਇਹ ਮਤਲਬ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਹੈ ਕਿ ਆਪਣੇ ਜਨਰਲ ਸੈਕਟਰੀ ਜੀ ਉਹਨਾਂ ਨੂੰ ਔਰ ਅ, ਯਸ਼ਪਾਲ ਚੌਹਾਨ ਜੀ ਨੂੰ ਔਰ ਆਪਣੀ ਟੀਮ ਨੂੰ ਪੂਰੀ ਨੂੰ ਤਾਂ ਆਪਾਂ ਰਲ ਮਿਲ ਕੇ ਸਾਰੇ ਵਧੀਆ ਤਰੀਕੇ ਦੇ ਨਾਲ ਇਸ।